ਵਿਆਹ ਵਾਲੇ ਦਿਨ ਲਵ ਚੈਟ ਕਰਦੀ ਫੜੀ ਗਈ ਲਾੜੀ। ਫੋਨ ਵਿੱਚ ਲਾੜੇ ਨੇ ਜੋ ਦੇਖਿਆ, ਆ ਜਾਵੇਗੀ ਸ਼ਰਮ। ਰਿਸ਼ਤੇਦਾਰਾਂ ਦੇ ਵੀ ਉੱਡ ਗਏ ਹੋਸ਼। ਸਾਰੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਬੀਏ ਫਾਈਨਲ ਈਅਰ ਦੀ ਪੜ੍ਹਾਈ ਕਰ ਰਹੀ ਸਿਮਰਜੀਤ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਸੀ। ਉਸ ਦੇ ਪਰਿਵਾਰ ਦੇ ਮਰਦ ਕਾਫੀ ਸਟ੍ਰਿਕਟ ਸਨ ਅਤੇ ਅਸੂਲਾਂ ਦੇ ਪੱਕੇ ਅਣਖੀ ਸਰਦਾਰ ਸਨ। ਉਹਨਾਂ ਨੂੰ ਆਪਣੀ ਧੀ ਉੱਤੇ ਬਹੁਤ ਮਾਣ ਸੀ। ਇੱਧਰ ਸਿਮਰ ਬੀਏ ਫਾਈਨਲ ਵਿੱਚ ਕੁਝ ਹੋਰ ਹੀ ਗੁਣ ਦਿਖਾ ਰਹੀ ਸੀ। ਉਸ ਦੀ ਆਪਣੀ ਕਲਾਸ ਵਿੱਚ ਹੀ ਪੜ੍ਹ ਰਹੇ ਮੁੰਡੇ ਨਾਲ ਗੱਲਬਾਤ ਹੋ ਜਾਂਦੀ ਹੈ। ਬੀਏ ਕੰਪਲੀਟ ਹੋਣ ਤੇ ਸਿਮਰ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਬੀਏ ਕੰਪਲੀਟ ਹੋਣ ਤੇ ਸਿਮਰ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਸਿਮਰ ਦੀ ਮਾਸੀ ਨੇ ਇੱਕ ਬਹੁਤ ਹੀ ਵਧੀਆ ਮੁੰਡੇ ਦੀ ਦੱਸ ਪਾਈ, ਜੋ ਕਿ ਜੋ ਕਿ ਪੜ੍ਹਿਆ ਲਿਖਿਆ ਤੇ ਸਜਦਾ ਫੱਬਦਾ ਸੀ, ਨਸ਼ੇ ਪੱਤੇ ਤੋਂ ਵੀ ਦੂਰ ਸੀ ਅਤੇ ਘਰ-ਬਾਰ ਵੀ ਚੰਗਾ ਸੀ। ਸਿਮਰ ਦੇ ਪਰਿਵਾਰ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ, ਕਿਉਂਕਿ ਮੁੰਡਾ ਸਿਮਰ ਨੂੰ ਅੱਗੇ ਪੜ੍ਹਾਈ ਕਰਾਉਣ ਲਈ ਵੀ ਤਿਆਰ ਸੀ। ਪਰ ਸਿਮਰ ਲਗਾਤਾਰ ਟਾਲ ਮਟੋਲ ਕਰ ਰਹੀ ਸੀ ਤੇ ਨਾ ਹੀ ਡਰਦੀ ਮਾਰੀ ਪਰਿਵਾਰ ਵਾਲਿਆਂ ਨੂੰ ਸੱਚ ਦੱਸ ਰਹੀ ਸੀ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹੈ, ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹੈ, ਕਿਉਂਕਿ ਜਿਸ ਮੁੰਡੇ ਨੂੰ ਉਹ ਪਸੰਦ ਕਰਦੀ ਸੀ, ਨਾ ਤਾਂ ਉਹ ਉਸ ਮੁੰਡੇ ਜਿੰਨਾ ਸੋਹਣਾ ਸੀ, ਘਰ-ਬਾਰ ਤੋਂ ਵੀ ਗਰੀਬ ਸੀ ਅਤੇ ਘਰ-ਬਾਰ ਤੋਂ ਵੀ ਗਰੀਬ ਸੀ ਅਤੇ ਥੋੜ੍ਹੇ ਬਹੁਤ ਨਸ਼ਾ ਪੱਤਾ ਵੀ ਕਰਦਾ ਸੀ। ਬਸ ਕਹਿ ਸਕਦੇ ਹਾਂ ਕਿ ਉਸ ਮੁੰਡੇ ਦੀਆਂ ਗੱਲਾਂ ਦੇ ਝਾਂਸੇ ਦੇ ਵਿੱਚ ਆ ਕੇ ਉਹ ਉਸ ਮੁੰਡੇ ਨਾਲ ਰਿਲੇਸ਼ਨ ਵਿੱਚ ਆ ਗਈ ਸੀ, ਕਿਉਂਕਿ ਉਹ ਸਿਰਫ ਗੱਲਾਂ ਦਾ ਹੀ ਖਿਡਾਰੀ ਸੀ, ਹੋਰ ਕੁਝ ਉਸਦੇ ਪੱਲੇ ਕੁਝ ਵੀ ਨਹੀਂ ਸੀ। ਸੋ ਆਪਣੇ ਮਾਪਿਆਂ ਨੂੰ ਉਸ ਮੁੰਡੇ ਬਾਰੇ ਉਹ ਦੱਸ ਨਹੀਂ ਸਕਦੀ ਸੀ। ਉਹ ਕੁਝ ਵੀ ਨਾ ਕਹਿ ਸਕੀ ਤੇ ਰਿਸ਼ਤਾ ਪੱਕਾ ਹੋ ਗਿਆ। ਦੋਵਾਂ ਪਰਿਵਾਰਾਂ ਨੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਮੰਗਣੀ ਰੱਖ ਲਈ। ਮੰਗਣੀ ਦੀ ਰਸਮ ਬੜੀ ਧੂਮਧਾਮ ਨਾਲ ਕੀਤੀ ਗਈ ਅਤੇ ਨਾਲ ਹੀ ਵਿਆਹ ਦੀ ਤਾਰੀਖ ਵੀ ਪੱਕੀ ਕਰ ਦਿੱਤੀ ਗਈ। ਸਿਮਰ ਉਸ ਵਿਆਹ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਉੱਧਰ ਜਿਸ ਮੁੰਡੇ ਨੂੰ ਉਹ ਪਸੰਦ ਉੱਧਰ ਜਿਸ ਮੁੰਡੇ ਨੂੰ ਉਹ ਪਸੰਦ ਕਰਦੀ ਸੀ, ਉਹ ਵੀ ਕੋਈ ਲੜ ਸਿਰਾ ਨਹੀਂ ਫੜਾ ਰਿਹਾ ਸੀ, ਕਿਉਂਕਿ ਕੁੜੀਆਂ ਨੂੰ ਯੂਜ਼ ਕਰਨਾ ਉਸਦਾ ਸ਼ੌਕ ਸੀ। ਪਰ ਸਿਮਰ ਉਸਦੇ ਪਿਆਰ ਵਿੱਚ ਪਾਗਲ ਹੋ ਚੁੱਕੀ ਸੀ ਤੇ ਉਸ ਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਉਹ ਟਾਲ ਮਟੋਲ ਕਿਉਂ ਕਰ ਰਿਹਾ ਹੈ। ਜਦੋਂ ਸਿਮਰ ਨੇ ਉਸ ਮੁੰਡੇ ਨੂੰ ਕਿਹਾ ਕਿ ਮੈਨੂੰ ਕਿਤੇ ਲੈ ਜਾ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗੀ, ਤਾਂ ਇੱਕ ਵਾਰ ਉਹ ਮੁੰਡਾ ਡਰ ਗਿਆ ਅਤੇ ਉਸਨੇ ਉਸ ਨੂੰ ਘਰੋਂ ਭਜਾਉਣ ਲਈ ਹਾਂ ਕਰ ਦਿੱਤੀ। ਹੁਣ ਉਹਨਾਂ ਨੇ ਘਰ ਤੋਂ ਭੱਜਣ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰ ਕਿਸੇ ਨਾ ਕਿਸੇ ਕਾਰਨ ਉਹ ਅਸਫਲ ਹੋ ਜਾਂਦੇ। ਜਿਉਂ-ਜਿਉਂ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ, ਉਵੇਂ ਹੀ ਪਰਿਵਾਰ ਵੱਲੋਂ ਸਿਮਰ ਦੇ ਘਰ ਤੋਂ ਬਾਹਰ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਉਵੇਂ ਹੀ ਉਹਨਾਂ ਨੇ ਭੱਜਣ ਦੀਆਂ ਹੋਰ ਸਕੀਮਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਉਹ ਅਸਫਲ ਹੀ ਰਹੇ। ਆਖਿਰ ਵਿਆਹ ਵਾਲਾ ਦਿਨ ਵੀ ਆ ਗਿਆ, ਪਰ ਭੱਜਣ ਦੀਆਂ ਕੋਸ਼ਿਸ਼ਾਂ ਉਹ ਕਰਦੇ ਹੀ ਰਹੇ। ਮੁੰਡੇ ਨੇ ਹੁਣ ਇੱਕ ਪਲਾਨ ਬਣਾਇਆ ਕਿ ਜਦੋਂ ਤੂੰ ਪਾਰਲਰ ਤੇ ਤਿਆਰ ਹੋਣ ਜਾਵੇਂਗੀ ਤਾਂ ਮੈਂ ਤੈਨੂੰ ਉੱਥੋਂ ਭਜਾ ਕੇ ਲੈ ਜਾਵਾਂਗਾ। ਪਰ ਉਹਨਾਂ ਦਾ ਇਹ ਪਲਾਨ ਵੀ ਨਾਕਾਮ ਹੋ ਗਿਆ, ਕਿਉਂਕਿ ਕੁੜੀ ਦੇ ਭਰਾ ਨੇ ਪਾਰਲਰ ਵਾਲੀ ਹੀ ਪੈਲੇਸ ਵਿੱਚ ਸੱਦ ਲਈ। ਫਿਰ ਉਹਨਾਂ ਪਲਾਨ ਬਣਾਇਆ ਕਿ ਜਦੋਂ ਉਹ ਗੁਰਦੁਆਰਾ ਸਾਹਿਬ ਲਾਵਾਂ ਲੈਣ ਲਈ ਜਾਣਗੇ ਤਾਂ ਰਸਤੇ 'ਚੋਂ ਹੀ ਮੈਂ ਤੈਨੂੰ ਭਜਾ ਲਵਾਂਗਾ, ਪਰ ਇਹ ਪਲਾਨ ਵੀ ਉਹਨਾਂ ਦਾ ਫੇਲ ਰਿਹਾ। ਇਹ ਸਾਰੇ ਪਲਾਨ ਉਹਨਾਂ ਦੇ ਫੋਨ ਦੇ ਚੈਟ ਰਾਹੀਂ ਬਣ ਰਹੇ ਸੀ। ਸੋ ਦੋਵੇਂ ਪਰਿਵਾਰ ਆਨੰਦ ਕਾਰਜ ਲਈ ਗੁਰਦੁਆਰਾ ਸਾਹਿਬ ਪਹੁੰਚ ਗਏ। ਮੁੰਡਾ ਕੁੜੀ ਨੂੰ ਆਨੰਦ ਕਾਰਜ ਦੀ ਰਸਮ ਲਈ ਇਕੱਠੇ ਬਿਠਾਇਆ ਗਿਆ।
ਪਰ ਸਿਮਰ ਨੇ ਆਪਣੇ ਹੱਥ ਵਿੱਚ ਅਜੇ ਵੀ ਫੋਨ ਫੜਿਆ ਹੋਇਆ ਸੀ, ਜਿਸ ਨੂੰ ਦੇਖ ਕੇ ਪਹਿਲਾਂ ਤਾਂ ਲਾੜੇ ਨੇ ਇਗਨੋਰ ਕਰ ਦਿੱਤਾ, ਪਰ ਸਿਮਰ ਵਾਰ-ਵਾਰ ਫੋਨ ਚੈੱਕ ਕਰ ਰਹੀ ਸੀ। ਇਸ ਲਈ ਲਾੜੇ ਨੇ ਉਸ ਦੇ ਇਸ ਲਈ ਲਾੜੇ ਨੂੰ ਉਸ ਉੱਤੇ ਸ਼ੱਕ ਹੋਣ ਲੱਗਾ, ਕਿਉਂਕਿ ਜ਼ਿੰਦਗੀ ਦੇ ਸਭ ਤੋਂ ਅਹਿਮ ਪਲਾਂ ਦੇ ਵਿੱਚ ਲਾੜੀ ਨੂੰ ਫੋਨ ਦੀ ਇੰਨੀ ਕੀ ਜ਼ਰੂਰਤ ਸੀ। ਗੁਰੂ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੋ ਰਹੇ ਸਨ, ਪਰ ਇਸ ਨੂੰ ਫੋਨ ਚਲਾਉਣਾ ਜ਼ਿਆਦਾ ਜ਼ਰੂਰੀ ਹੈ ਪਰ ਇਸ ਨੂੰ ਫੋਨ ਚਲਾਉਣਾ ਜ਼ਿਆਦਾ ਜ਼ਰੂਰੀ ਹੈ। ਪਰ ਸਿਮਰ ਨੂੰ ਅਜੇ ਵੀ ਮੈਸੇਜ ਆਈ ਜਾ ਰਹੇ ਸਨ, ਕਿਉਂਕਿ ਉਹ ਮੁੰਡਾ ਭੱਜਣ ਦੇ ਅਜੇ ਵੀ ਪਲਾਨ ਬਣਾਈ ਜਾ ਰਿਹਾ ਸੀ। ਅਚਾਨਕ ਮੁੰਡੇ ਨੇ ਉਹ ਫੋਨ ਫੜ ਲਿਆ ਅਤੇ ਉਸ ਦੇ ਮੈਸੇਜ ਵੇਖ ਲਏ। ਪਹਿਲਾਂ ਤਾਂ ਕੁੜੀ ਨੇ ਕੋਈ ਜਵਾਬ ਨਹੀਂ ਦਿੱਤਾ, ਪਰ ਗ੍ਰੰਥੀ ਸਿੰਘ ਦੇ ਪੁੱਛਣ ਤੇ ਕੁੜੀ ਡਰ ਗਈ ਅਤੇ ਉਸਨੇ ਦੱਸਿਆ ਕਿ ਮੇਰੇ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਹੈ ਅਤੇ ਮੈਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੀ, ਪਰ ਮੈਂ ਤੁਹਾਨੂੰ ਦੱਸ ਹੀ ਨਹੀਂ ਪਾਈ, ਇਸ ਲਈ ਅਸੀਂ ਘਰੋਂ ਭੱਜਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ। ਇਸ ਦੇ ਸੰਬੰਧ ਵਿੱਚ ਵੀ ਇਸ ਦੇ ਸੰਬੰਧ ਵਿੱਚ ਹੀ ਮੈਂ ਉਸ ਮੁੰਡੇ ਨਾਲ ਚੈਟ ਕਰ ਰਹੀ ਸੀ। ਮੁੰਡੇ ਵਾਲਿਆਂ ਨੇ ਕੁੜੀ ਦੇ ਪਿਤਾ ਤੇ ਭਰਾ ਨੂੰ ਬਹੁਤ ਖਰੀ ਖੋਟੀ ਸੁਣਾਈ ਕਿ ਤੁਸੀਂ ਵੱਡੇ ਇੱਜ਼ਤਦਾਰ ਬਣੇ ਫਿਰਦੇ ਹੋ, ਆਪਣੀ ਕੁੜੀ ਤੁਹਾਡੇ ਤੋਂ ਸਾਂਭੀ ਨਹੀਂ ਜਾਂਦੀ। ਚੰਗਾ ਹੋਇਆ ਇਹ ਵਿਆਹ ਸਿਰੇ ਨਹੀਂ ਚੜ੍ਹਿਆ, ਨਹੀਂ ਤਾਂ ਇਸਨੇ ਸਾਡੀ ਵੀ ਨੱਕ ਡੁਬਾ ਦੇਣੀ ਸੀ, ਕਿਉਂਕਿ ਇਹਨੇ ਵਿਆਹ ਤੋਂ ਬਾਅਦ ਵੀ ਇਹੀ ਲੱਛਣ ਕਰਨੇ ਸੀ। ਸਾਰਿਆਂ ਦੇ ਸਾਹਮਣੇ ਉਸ ਕੁੜੀ ਦੀ ਬਹੁਤ ਬੇਇੱਜ਼ਤੀ ਹੋਈ, ਜਿਸ ਨੇ ਆਪਣੇ ਪਿਓ ਤੇ ਭਰਾ ਦੀ ਪੱਗ ਸ਼ਰੇਆਮ ਸਭ ਦੇ ਸਾਹਮਣੇ ਰੋਲ ਦਿੱਤੀ ਸੀ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।